ਅਯੁੱਧਿਆ ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਲੰਗਰ ਲਗਾਏ ਹੋਏ ਨੇ, ਅਲੱਗ-ਅਲੱਗ ਜਗ੍ਹਾ ਸਜਾਵਟ ਕੀਤੀ ਹੋਈ ਹੈ, ਪਰ ਦੂਜੇ ਪਾਸੇ ਇੱਕ ਤਸਵੀਰ ਵਿਲੱਖਣ ਦੇਖਣ ਨੂੰ ਮਿਲੀ ਹੈ ਕਿ ਮੁਸਲਿਮ ਭਾਈਚਾਰੇ ਵੱਲੋਂ ਵੀ ਅੱਜ ਅਯੁੱਧਿਆ ਰਾਮ ਮੰਦਿਰ ਨੂੰ ਲੈ ਕੇ ਸਿਸਵਾਂ ਨਿਊ ਚੰਡੀਗੜ੍ਹ ਦੇ ਵਿੱਚ ਰੋਡ ਦੇ ਉੱਤੇ ਲੰਗਰ ਲਗਾਇਆ ਗਿਆ ਹੈ। ਕਿਉਂਕਿ ਇੱਕ ਪਾਸੇ ਕਈ ਲੋਕ ਧਰਮ ਦੀ ਰਾਜਨੀਤੀ ਕਰ ਰਹੇ ਨੇ, ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਇਹ ਵੀ ਰੂਹਾਂ ਨੇ ਕਿ ਰਾਜਨੀਤੀ ਤੋਂ ਉੱਪਰ ਤੋਂ ਉੱਪਰ ਉੱਠ ਕੇ ਇੱਕ ਧਰਮ ਨੂੰ ਪਹਿਲ ਦਿੱਤੀ ਜਾ ਰਹੀ ਹੈ। ਕਿਉਂਕਿ ਮੁਸਲਿਮ ਭਾਈਚਾਰੇ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਤੇ ਹਮੇਸ਼ਾ ਤੁਸੀਂ ਦੇਖਦੇ ਹੋਣੇ ਕਿ ਲੰਗਰ ਲਗਾਏ ਜਾਂਦੇ ਨੇ, ਪਰ ਅੱਜ ਅਯੁੱਧਿਆ ਰਾਮ ਮੰਦਿਰ ਨੂੰ ਲੈ ਕੇ ਜਿੱਥੇ ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਫੀ ਪੁਰਾਣੀ ਮਸਜਿਦ ਜਿਹੜੀ ਹਟਾ ਕੇ ਉਸ ਜਗ੍ਹਾ ਉੱਤੇ ਰਾਮ ਮੰਦਿਰ ਬਣਾਇਆ ਗਿਆ ਹੈ, ਪਰ ਕਈ ਜਿਹੜੇ ਮੁਸਲਿਮ ਭਾਈਚਾਰੇ ਨੇ ਉਹ ਹੁਣ ਵੀ ਜਿਹੜੇ ਹਰ ਧਰਮ ਨੂੰ ਪਿਆਰ ਕਰਦੇ ਨੇ। ਤਾਂ ਸਿਸਵਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਦਰਗਾਹ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਤੇ ਜੋ ਮੁੱਖ ਸੇਵਾਦਾਰ ਬਾਬਾ ਜੀ ਨੇ, ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਸਾਈਂ ਜੀ ਵੱਲੋਂ ਰਾਹਗੀਰਾਂ ਨੂੰ ਲੰਗਰ ਖਿਲਾਇਆ ਜਾ ਰਿਹਾ ਹੈ ਰਾਮ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ। ਕਿਉਂਕਿ ਬਹੁਤ ਤਸਵੀਰਾਂ ਦੇਖਣ ਨੂੰ ਮਿਲਦੀਆਂ ਹੋਣਗੀਆਂ, ਪਰ ਜਿਸ ਤਰੀਕੇ ਦੀ ਤਸਵੀਰ ਇਹ ਅਲੱਗ ਤੋਂ ਮੁਸਲਿਮ ਭਾਈਚਾਰੇ ਨੇ ਪਹਿਲ ਕੀਤੀ ਹੈ, ਤਾਂ ਹੋਰ ਵੀ ਜਗ੍ਹਾ ਮੁਸਲਿਮ ਭਾਈਚਾਰੇ ਲੰਗਰ ਲਗਾਏ ਹੋਣਗੇ, ਪਰ ਨਿਊ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਈਂ ਜੀ ਵੱਲੋਂ ਲੰਗਰ ਲਗਾਇਆ ਗਿਆ ਹੈ, ਬ੍ਰੈਡ, ਚਾਹ ਬ੍ਰੈਡ ਦਾ ਜਿਹੜਾ ਲੰਗਰ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਈਂ ਜੀ ਦੇ ਕਿਵੇਂ ਮਨ ਦੇ ਵਿੱਚ ਆਇਆ ਕਿ ਇਹ ਜਿਹੜੇ ਅੱਜ ਦਾ ਉਪਰਾਲਾ ਕਰਨਾ ਚਾਹੀਦਾ। ਤਾਂ ਸਾਈਂ ਜੀ, ਜਿਹੜਾ ਅੱਜ ਅਯੁੱਧਿਆ ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਲੰਗਰ ਲਗਾਇਆ ਗਿਆ ਜਾਂ ਕੋਈ ਹੋਰ ਮਕਸਦ ਵਾਸਤੇ ਜਾਂ ਕੋਈ ਹੋਰ ਕੋਈ ਧਾਰਮਿਕ ਪ੍ਰੋਗਰਾਮ ਕਰਕੇ?
ਨਹੀਂ, ਇਹ ਆਪਾਂ ਸਾਂਝਾ ਦਰਬਾਰ ਹੈ ਬਾਬਾ ਜੀ ਦਾ, ਤੇ ਹਰ ਕੋਈ ਵੀ ਤਿਉਹਾਰ ਹੁੰਦਾ ਹੈ, ਚਾਹੇ ਉਹ ਮੁਸਲਮਾਨਾਂ ਦਾ ਹੈ, ਹਿੰਦੂਆਂ ਦਾ ਹੈ, ਸਰਦਾਰਾਂ ਦਾ ਹੈ, ਕ੍ਰਿਸਚਨਾਂ ਦਾ ਹੈ, ਹਰ ਤਿਉਹਾਰ ਤੇ ਆਪਾਂ ਇੱਥੇ ਲੰਗਰ ਲਾਉਂਦੇ ਹਾਂ ਤੇ ਪੱਕਾ ਹੀ ਲੰਗਰ ਲੱਗਦਾ ਹੈ। ਤੇ ਇਹ ਅੱਜ ਜੋ ਹੈ ਸਾਡੇ ਹਿੰਦੂ ਵੀਰਾਂ ਵੱਲੋਂ, ਸਾਡੀ ਜਿੰਨੀ ਵੀ ਸੰਗਤ ਹੈ, ਜਿੰਨੀ ਵੀ ਆਪਣੇ ਕਮੇਟੀ ਮੈਂਬਰ ਨੇ, ਸਾਰਿਆਂ ਨੇ ਕਿਹਾ ਕਿ ਬਾਬਾ ਜੀ, ਅੱਜ ਵੀ ਸਾਨੂੰ ਲੰਗਰ ਲਾਣਾ ਚਾਹੀਦਾ ਹੈ, ਕਿਉਂਕਿ ਹਿੰਦੂ ਵੀਰਾਂ ਦੀ ਕਹਿੰਦੇ ਵੀ ਅੱਜ ਦੀਵਾਲੀ ਹੈ, ਸਾਰਿਆਂ ਨੇ ਆਪਣੇ ਦੀਵੇ ਲਾਣੇ ਘਰਾਂ 'ਚ, ਤੇ ਸਾਡੇ ਲਈ ਵੀ ਇਹ ਬਹੁਤ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਭਰਾ ਖੁਸ਼ ਨੇ, ਸਾਡੇ ਲਈ ਵੀ ਖੁਸ਼ੀ ਦੀ ਗੱਲ ਹੈ।
ਅੱਛਾ, ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਸਜਿਦ ਨੂੰ ਹਟਾ ਕੇ ਇੱਥੇ ਰਾਮ ਮੰਦਿਰ ਬਣਾ ਦਿੱਤਾ, ਤਾਂ ਕਈ ਰਾਜਨੀਤੀ ਵੀ ਕਰ ਰਹੇ ਨੇ ਇਸ ਮੁੱਦੇ ਦੇ ਉੱਤੇ।
ਇਹ ਇਹ ਆਪਣੇ ਸੁਪਰੀਮ ਕੋਰਟ ਦਾ ਫੈਸਲਾ ਹੈ। ਸਾਡੇ ਜਿੰਨੇ ਵੀ ਰਾਜਨੇਤਾ ਨੇ, ਸਭ ਤੋਂ ਵੱਡਾ ਕਾਨੂੰਨ ਹੈ। ਕੋਈ ਰਾਜਨੇਤਾ ਨਹੀਂ ਬੜਾ, ਕੋਈ ਪੀਰ ਫਕੀਰ, ਕੋਈ ਅ, ਮੌਲਵੀ ਨਹੀਂ ਬੜਾ, ਕੋਈ ਬਾਬਾ ਨਹੀਂ ਬੜਾ, ਸਭ ਤੋਂ ਬੜਾ ਆਪਣੇ ਹਿੰਦੁਸਤਾਨ ਦਾ ਕਾਨੂੰਨ ਹੈ। ਕਾਨੂੰਨ ਦਾ ਫੈਸਲਾ ਆਇਆ ਹੈ ਤੇ ਕਾਨੂੰਨ ਦੇ ਫੈਸਲਾ ਸਾਡੇ ਸਿਰ ਮੱਥੇ, ਆਪਾਂ ਮੰਨਦੇ ਹਾਂ ਕਾਨੂੰਨ ਦਾ ਫੈਸਲਾ।
ਹਿੰਦੂ ਭਾਈਚਾਰੇ ਵੱਲੋਂ ਕਿੰਨਾ ਸਾਥ ਦਿੱਤਾ ਜਾ ਰਿਹਾ ਲੰਗਰ ਵਾਸਤੇ?
ਹਿੰਦੂ ਭਾਈਚਾਰੇ ਵੱਲੋਂ ਸਾਰਾ ਸਾਥ ਹਿੰਦੂ ਭਰਾਵਾਂ ਵੱਲੋਂ ਹੀ ਹੈ।
ਸਾਰੇ ਹਿੰਦੂ ਭਰਾ, ਸਾਰੇ ਮੁਸਲਮਾਨ ਵੀਰ, ਸਾਰੇ ਸਿੱਖ ਵੀਰ ਖੜੇ ਨੇ ਸਾਰੇ ਹੀ। ਸਾਰਿਆਂ ਦਾ ਸਹਿਯੋਗ ਨਾਲ ਹੀ ਲੰਗਰ ਕਰਵਾਇਆ ਜਾ ਰਿਹਾ ਹੈ।
ਅੱਛਾ, ਕੀ ਅਪੀਲ ਕਰੋਗੇ ਦੇਸ਼ ਵਾਸੀਆਂ ਨੂੰ ਕਿ
ਆਪਣੇ ਮੈਂ ਇਹ ਅਪੀਲ ਕਰਦਾ ਦੇਸ਼ ਵਾਸੀਆਂ ਨੂੰ, ਸੰਗਤ ਨੂੰ, ਆਪਣੇ ਪ੍ਰੇਮੀਆਂ ਨੂੰ ਬਈ ਸਾਰੇ ਸਾਡੇ ਦੇਸ਼ ਦੀ ਖੂਬਸੂਰਤੀ ਜਿਹੜੀ ਹੈ ਨਾ, ਉਹ ਪਿਆਰ ਮੁਹੱਬਤ ਦੇ ਵਿੱਚ ਹੈ, ਨਫ਼ਰਤ ਦੇ ਵਿੱਚ ਨਹੀਂ ਹੈ। ਤੇ ਸਾਰੇ ਪਿਆਰ ਮੁਹੱਬਤ ਨਾਲ ਰਹੋ। ਜਿੱਦਾਂ ਪਹਿਲਾਂ ਤਿਉਹਾਰ ਮਨਾਉਂਦੇ ਸੀ ਸਾਰੇ ਰਲ ਮਿਲ ਕੇ, ਐਦਾਂ ਹੀ ਹੁਣ ਵੀ ਸਾਨੂੰ ਸਾਰੇ ਤਿਉਹਾਰ ਰਲ ਮਿਲ ਕੇ ਮੁਹੱਬਤ ਨਾਲ ਮਨਾਉਣੇ ਚਾਹੀਦੇ।
ਕਈ ਮੁਸਲਿਮ ਧਰਮ ਨੂੰ ਬੜੀ ਨਫ਼ਰਤ ਦੇ ਨਾਲ ਦੇਖਦੇ ਨੇ, ਭਾਵੇਂ ਕੋਈ ਕੱਟੜਵਾਦ ਜਿਹੜੇ ਲੋਕ ਨੇ, ਤਾਂ ਉਹਨਾਂ ਵਾਸਤੇ ਕੀ ਤੁਸੀਂ ਕਹੋਗੇ ਕਿ ਹਾਂ, ਉਹਨਾਂ ਨੂੰ ਕਿਵੇਂ ਪਿਆਰ ਦੇ ਵਿੱਚ ਆਪਣੇ ਧਰਮ ਨਾਲ ਪਿਆਰ ਕਰਨਾ ਚਾਹੀਦਾ, ਭਾਵੇਂ
ਹਾਂਜੀ। ਹਾਂਜੀ, ਉਹ ਸਾਰਿਆਂ ਨੂੰ ਇਹੀ ਅਪੀਲ ਹੈ, ਮੁਸਲਮਾਨ ਵੀਰਾਂ ਨੂੰ ਵੀ, ਕਿ ਸਾਡੇ ਮੁਹੰਮਦ ਸਾਹਿਬ ਨੇ, ਸਾਡੇ ਨਬੀ ਨੇ ਸਭ ਤੋਂ ਪਹਿਲਾਂ ਮੁਹੱਬਤ ਦਾ ਹੀ ਪੈਗਾਮ ਭੇਜਿਆ ਹੈ। ਤੇ ਪਹਿਲਾਂ ਇਸ਼ਕ ਖੁਦਾ ਨੇ ਕੀਤਾ, ਨਬੀ ਮਸ਼ੂਕ ਬਣਾਇਆ, ਫਿਰ ਇਸ਼ਕ ਅਲੀ ਨੇ ਕੀਤਾ, ਸ਼ੇਰ ਖੁਦਾ ਕਹਿਲਾਇਆ। ਇਹ ਸਾਰੀ ਦੁਨੀਆ ਪਿਆਰ ਮੁਹੱਬਤ ਵਾਸਤੇ ਹੀ ਬਣੀ ਹੈ। ਜਿੰਨੀ ਵੀ ਜਿੰਨੀ ਵੀ ਦੁਨੀਆ ਇਸ ਜ਼ਮੀਨ ਔਰ ਅਸਮਾਨ ਦੇ ਵਿੱਚ ਹੈ, ਸਾਰਿਆਂ ਨਾਲ ਸਾਨੂੰ ਫਰਜ਼ ਬਣਦਾ ਸਾਰਿਆਂ ਨਾਲ ਮੁਹੱਬਤ ਨਾਲ ਪੇਸ਼ ਆਈਏ।
ਤੁਸੀਂ ਰਾਮ ਮੰਦਿਰ ਜਾ ਕੇ ਆਓਗੇ?
ਇਨਸ਼ਾਅੱਲਾ, ਜੇ ਰੱਬ ਨੇ ਚਾਹਿਆ ਔਰ ਰਾਮ ਜੀ ਨੇ ਚਾਹਿਆ ਤਾਂ ਜ਼ਰੂਰ ਜਾਵਾਂਗੇ।
ਜੈ ਸ਼੍ਰੀ ਰਾਮ।